ਭਤੀਜਾ ਮੇਰੇ ਵੱਡੇ ਭਰਾ ਦਾ।
ਕਿਸ ਤਰ੍ਹਾਂ ਕੀ ਗੱਲ ਹੋਈ?
ਜਾਂਦਾ ਸੀ ਅੰਮ੍ਰਿਤਸਰ, ਜਾਂਦਾ ਪੀਟੀ ਕਰਨ। ਉੱਥੋਂ 4 ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ। ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ। 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ।
ਪਹਿਲਾਂ ਪੀਟੀ ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ?
ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ, ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। 8:45 ਵਜੇ ਸਾਨੂੰ ਫੋਨ ਆਇਆ।
ਰਾਤੀ?
ਰਾਤੀ।
ਤੇ ਇਹ ਇੱਥੇ ਕਿਹੜੇ ਪਿੰਡ ਜਾਣ ਡਿਆ ਸੀ?
ਜਾਣਾ ਇਹਨੇ ਬੱਲੀ ਸੀ।
ਅੱਛਾ।
ਬੱਲ।
ਬਲ ਕਲਾਂ।
ਹਾਂਜੀ।
Bullet motorcycle ਸੀ?
Bullet motorcycle ਸੀ।
ਹੂੰ।
ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ ਇਹ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ। ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ ਥਾਰ ਗੱਡੀ 'ਚ ਵੱਜਾ। ਗਏ ਆ ਦਵਾ ਦਵ।
ਥਾਰ ਨੇ ਟੱਕਰ ਮਾਰੀ?
ਥਾਰ ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ।
ਹੂੰ।
ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ, ਇਹ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ, ਤੇ ਫੇਰ ਡਿੱਗ ਪਿਆ ਥੱਲੇ ਨੂੰ। ਲੋਕਾਂ ਚੁੱਕਿਆ। ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ। ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ।
ਹਸਪਤਾਲ ਲੈ ਗਏ?
ਹਸਪੀਟਲ ਨੀਲਕੰਠ ਹਸਪੀਟਲ ਹੀ, ਉਹਦੇ ਬਾਹਰ ਹੀ, ਅੰਦਰ ਤੇ ਨਹੀਂ।
ਚਲੋ ਬਾਹਰ ਹੀ ਕਹਿਤਾ।
ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ, ਅੰਦਰ ਨਹੀਂ।
ਥਾਰ ਗੱਡੀ ਵਾਲੇ ਕੌਣ?
ਥਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ।
ਰਾਏ ਤੋਂ ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ ਸੀ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ ਅੰਮ੍ਰਿਤਸਰ ਜਾ ਰਿਹਾ ਸੀ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੇ ਅੱਗੋਂ ਥਾਰ ਗੱਡੀ ਆਉਣ ਡਈ ਆ ਤੇ ਉਹਨਾਂ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
ਥਾਰ ਗੱਡੀ ਵਾਲੇ?
ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ ਥਾਰ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਬਹੁਤ ਸਾਰਾ।
ਐਤਕਾਂ 10ਵੀਂ ਪਾਸ?
ਆ 10ਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਉਹ ਰਸਤੇ 'ਚ ਹੀ।
ਸ਼ਾਮ ਨੂੰ ਕਹਿੰਦੇ ਫੇਰ?
ਹਾਂਜੀ, ਉਹ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਤੇ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ, ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਤੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ ਉਹਨਾਂ ਕੋਲ।
ਕਲਾਸਾਂ ਲਾ ਕੇ ਫੇਰ?